ਰੇਲਵੇ ਪੁਲਿਸ ਜੌਂਕੀ ਫਲੋਰ ਦੇ ਇੰਚਾਰਜ ਥਾਇੇਦਾਰ ਪ੍ਰੇਮਨਾਥ ਨੇ ਦੱਸਿਆ ਕਿ ਫਲੋਰ ਨੇੜੋਂ ਗੁਰਾਇਵਾਲ ਜਾਂਦੀਆਂ ਰੇਲਵੇ ਲਾਈਨਾਂ ਤੋਂ ਇੱਕ ਵਿਅਕਤੀ ਤੇ ਇੱਕ ਔਰਤ ਦੀ ਲਾਸ਼ ਮਿਲੀ ਹੈ ਜੋ ਨੰਗਲ ਡੈਮ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਰੇਲ ਗੱਡੀ ਹੇਠ ਆ ਗਈ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਔਰਤ ਦੀ ਉਮਰ 45-46 ਸਾਲ ਤੇ ਵਿਅਕਤੀ ਦੀ ਉਮਰ 55-53 ਸਾਲ ਦੀ ਜਾਪਦੀ ਹੈ ਰੇਲਵੇ ਲਾਈਨਾਂ ਨੇੜੇ ਖੜਾ ਮੋਟਰਸਾਈਕਲ ਸਪਲੈਂਡਰ ਵੀ ਮਿਲਿਆ ਹੈ ਜਿਸ ਤੇ ਆਰ.ਸੀ ਤੇ ਨਰਿੰਦਰ ਸਿੰਘ ਵਾਸਤੇ ਪ੍ਰਤਾਪ ਨਗਰ ਲੁਧਿਆਣਾ ਲਿਖਿਆ ਹੋਇਆ ਹੈ। ਥਾਣੇਦਾਰ ਨੇ ਇਸ ਬਾਰੇ ਕੀ ਦੱਸਿਆ ਆਓ ਸੁਣੋ। ਮੇਰਾ ਨਾਮ ਸਰ ਹੈ ਐਸ.ਆਈ. ਪ੍ਰੇਮਦਾਸ ਨੰਬਰ 714 ਰੇਲਵੇ ਸਟੇਸ਼ਨ ਫਲੋਰ ਇੰਚਾਰਜ ਇਹ ਸਾਨੂੰ ਇੱਕ ਮੀਮੋ ਆਈ ਹੈ ਸਵੇਰ ਕੋਈ 11:00 ਵਜੇ ਇਹ ਨੰਗਲ ਡੈਮ ਤੋਂ ਗੱਡੀ ਆ ਰਹੀ ਆ ਆਉਂਦੀ ਆ ਇਹਦੇ ਨਾਲ ਐਕਸੀਡੈਂਟ ਹੋਇਆ ਇੱਕ 45 ਸਾਲ 45-50 ਸਾਲ ਦਾ ਆਦਮੀ ਆ ਇੱਕ ਲੇਡੀ ਜੀ ਆ ਇਹਦੀ ਕੋ ਉਮਰ ਇਹ ਅਸਦੀ ਹੋਊਗੀ। ਹੁਣ ਇਹ ਦੀ ਇਹ ਹੈ ਜੇ ਤਾਂ ਕਾਨੂੰਨ ਆ ਇਹ ਨਹੀਂ ਪਤਾ ਵੀ ਘਰ ਵਾਲੀ ਤੇ ਜੈਂ ਆਪਣੇ ਵਾਈਫ ਆ ਤੇ ਆਦਮੀ ਆ ਹੁਣ ਇਹ ਤਾਂ ਪੱਕਾ ਜੇ ਧੰਨ ਆ ਨਾ ਪੂਰਾ ਡਰੈਸ ਇਹਨਾਂ ਦਾ ਭਾਲ ਰਹੇ ਆ ਬਾਕੀ ਕਾਰਵਾਈ ਬਾਅਦ ਵਿੱਚ ਕੀਤੀ ਜਾਊਗੀ ਪੂਰਾ ਡਰੈਸ ਇਹਨਾਂ ਦਾ ਲੱਭ ਕੇ ਉਹਦਾ ਵੈਸੇ ਕਿੱਥੋਂ ਆਏ ਆ ਇਹ ਆਏ ਇਧਰੋਂ ਆਏ ਆ ਜੀ ਫਗਵਾੜੇ ਵਾਲੋਂ ਸਾਈਡ ਤੋਂ ਆਏ ਆ ਇਹ ਲਿਗਹਾੜੇ ਨੂੰ ਜਾ ਰਹੇ ਸੀ ਇਹ ਹਿਸਾਬ ਨਾਲ ਮੋਟਰਸਾਈਕਲ ਦਾ ਖੜਾ ਉੱਤੇ ਕੋਈ شناਕਤ ਨਹੀਂ ਆ ਨਦੀ ਨਹੀਂ ਅਜੇ ਤੱਕ ਕੋਈ شناਕਤ ਨਹੀਂ ਹੋ ਰਹੀ ਇੱਕ ਉਹ ਕਾਗਜ਼ ਮਿਲੇ ਆ ਆਪਣੇ ਮੋਟਰਸਾਈਕਲ ਚ ਉੱਤੇ ਪ੍ਰਤਾਪ ਨਗਰ ਲਿਖਿਆ ਆ ਜੀ ਨਰਿੰਦਰ ਸਿੰਘ ਨਾਂ ਲਿਖਿਆ ਆ ਪ੍ਰਤਾਪ ਨਗਰ ਦਾ ਆਪਣਾ ਪਿੰਡ ਲਿਖਿਆ ਆ ਜੀ ਹੁਣ ਉੱਥੇ ਬੰਦਾ ਹੀ ਭੇਜਿਆ ਆ ਉਹ ਗਿਆ ਆ ਹੁਣ ਪਤਾ ਕਰਕੇ ਫੇਰ ਬਾਅਦ ਚ ਪਤਾ ਲੱਗੂਗਾ ਜੀ ਇਹ ਪ੍ਰਤਾਪ ਨਗਰ ਲੁਧਿਆਣੇ ਚ ਫਿਰ ਹਾਂ ਜੀ ਇਹ ਲੁਧਿਆਣੇ ਚ ਆ ਜੀ ਇਹ ਕਿੰਨੇ ਕ ਵਜੇ ਦੀ ਇਹ ਵਾਰਦਾ ਇਹ ਕੋਈ 11 ਕ ਵਜੇ ਦੀ ਆ ਜੀ ਤਕਰੀਬਨ 11:00 ਵਜੇ ਤੇ ਕੋਈ ਮੋਟਰਸਾਈਕਲ ਵਗੈਰਾ ਵੀ ਹਾਂਜੀ ਮੋਟਰਸਾਈਕਲ ਰੋਡ ਤੇ ਖੜਾ ਕੀਤਾ ਹੈ ਜੀ ਰੋਡ ਦੇ ਮੋਟਰਸਾਈਕਲ ਖੜਾ ਕਰਕੇ ਇਹ ਜਾ ਕੇ ਗੱਡੀ ਦੇ ਸਾਹਮਣੇ ਆਏ ਜੀ ਤੇ ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀ ਇਹ ਮੋਟਰਸਾਈਕਲ ਹੈਗਾ ਸਪਲੈਂਡਰ ਜੀ ਆਹ ਜੀ ਕਾਲੇ ਰੰਗ ਦਾ ਚਿੱਟੇ ਦਾ ਜੀ ਰੇਲਵੇ ਪੁਲਿਸ ਥੰਕੀ ਫਲੋਰ ਦੇ ਇਨਚਾਰਜ ਥਾਣੇਦਾਰ ਪ੍ਰੇਮਨਾਥ ਨੇ ਦੱਸਿਆ ਕਿ ਫਲੋਰ ਨੇੜੇ ਗੁਰਾਇਵਾਲ ਜਾਂਦੀਆਂ ਰੇਲਵੇ ਲਾਈਨਾਂ ਤੋਂ ਇੱਕ ਵਿਅਕਤੀ ਤੇ ਇੱਕ ਔਰਤ ਦੀ ਲਾਸ਼ ਮਿਲੀ ਹੈ ਜੋ ਨੰਗਲ ਡੈਮ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਰੇਲ ਗੱਡੀ ਹੇਠ ਆ ਗਈ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਔਰਤ ਦੀ ਉਮਰ 45-46 ਸਾਲ ਤੇ ਵਿਅਕਤੀ ਦੀ ਉਮਰ 55-53 ਸਾਲ ਦੀ ਜਾਪਦੀ ਹੈ ਰੇਲਵੇ ਲਾਈਨਾਂ ਨੇੜੇ ਖੜਾ ਮੋਟਰਸਾਈਕਲ ਸਪਲੈਂਡਰ ਵੀ ਮਿਲਿਆ ਹੈ जिसਦੇ आरसी ਤੇ ਨਰਿੰਦਰ ਸਿੰਘ ਵਾਸੀ ਪ੍ਰਤਾਪਨਗਰ ਲੁਧਿਆਣਾ ਲਿਖਿਆ ਹੋਇਆ ਹੈ। ਥਾਣੇਦਾਰ ਨੇ ਇਸ ਬਾਰੇ ਕੀ ਦੱਸਿਆ ਆਓ ਸੁਣੋ। ਮੇਰਾ ਨਾਮ ਸਰ ਹੈ ਐਸਆਈ ਪ੍ਰੇਮ ਦਾ ਹਾਂ ਨੰਬਰ 714 ਰੇਲਵੇ ਸਟੇਸ਼ਨ ਫਲੋਰ ਇੰਚਾਰਜ ਇਹ ਸਾਨੂੰ ਇੱਕ ਮੀਮੋ ਆਈ ਹੈ ਸਵੇਰ ਕੋਈ 11:00 ਵਜੇ ਇਹ ਨੰਗਲ ਡੈਮ ਤੋਂ ਗੱਡੀ ਆ ਰਹੀ ਆ ਆਉਂਦੀ ਆ ਇਹਦੇ ਨਾਲ ਐਕਸੀਡੈਂਟ ਹੋਇਆ ਇੱਕ 45 ਸਾਲ 45-50 ਸਾਲ ਦਾ ਆਦਮੀ ਆ ਇੱਕ ਲੇਡੀ ਜੀ ਆ ਇਹਦੀ ਕੋਮਰ ਇਹ ਹਸਦੀ ਹੋਊਗੀ। ਹੁਣ ਇਹ ਨਹੀਂ ਇਹ ਹੈ ਜੇ ਤਾਂ ਕਾਨੂੰਨ ਆ ਇਹ ਨਹੀਂ ਪਤਾ ਵੀ ਘਰ ਵਾਲੀ ਤੇ ਜੈਂ ਆਪਣੇ ਵਾਈਫ ਆ ਤੇ ਆਦਮੀ ਆ ਹੁਣ ਇਹ ਤਾਂ ਪੱਕਾ ਜੇ ਤਾਂ ਨਾ ਪੂਰਾ ਡਰੈਸ ਇਹਨਾਂ ਦਾ ਭਾਲ ਗਏ ਆ ਬਾਕੀ ਕਾਰਵਾਈ ਬਾਅਦ ਵਿੱਚ ਕੀਤੀ ਜਾਊਗੀ ਪੂਰਾ ਡਰੈਸ ਇਹਨਾਂ ਦਾ ਲੱਭ ਕੇ ਉਹਦਾ ਵੈਸੇ ਕਿੱਥੋਂ ਆਇਆ ਇਹ ਆਏ ਇਧਰੋਂ ਆਇਆ ਜੀ ਫਗਵਾੜੇ ਵਾਲੋਂ ਸਾਈਡ ਤੋਂ ਆਇਆ ਇਹ ਲੁਧਿਆੜੇ ਨੂੰ ਜਾ ਰਹੇ ਸੀ ਜੇ ਹਿਸਾਬ ਨਾਲ ਬਾਈਕਾਂ ਦਾ ਖੜਾ ਉੱਤੇ ਕੋਈ ਸਨাক্ত ਨਹੀਂ ਨਹੀਂ ਅਜੇ ਤੱਕ ਕੋਈ ਸਨাক্ত ਨਹੀਂ ਹੋ ਰਹੀ ਇੱਕ ਔਕਾਜ਼ ਮਿਲੇ ਆ ਆਪਣੇ ਮੋਟਰਸਾਈਕਲ ਚ ਉੱਤੇ ਪ੍ਰਤਾਪਨਗਰ ਲਿਖਿਆ ਆ ਜੀ ਨਰਿੰਦਰ ਸਿੰਘ ਨਾਂ ਲਿਖਿਆ ਆ ਪ੍ਰਤਾਪਨਗਰ ਦਾ ਆਪਣਾ ਪਿੰਡ ਲਿਖਿਆ ਆ ਜੀ ਹੁਣ ਉੱਥੇ ਬੰਦਾ ਹੀ ਭੇਜਿਆ ਆ ਉਹ ਗਿਆ ਆ ਹੁਣ ਪਤਾ ਕਰਕੇ ਫੇਰ ਬਾਅਦ ਚ ਪਤਾ ਲੱਗੂਗਾ ਜੀ ਇਹ ਪ੍ਰਤਾਪਨਗਰ ਲੁਧਿਆਣੇ ਚ ਫਿਰ ਹਾਂ ਜੀ ਇਹ ਲੁਧਿਆਣੇ ਚ ਆ ਜੀ ਤੇ ਕਿੰਨੇ ਕ ਵਜੇ ਦੀ ਇਹ ਵਾਰਦਾਤ ਇਹ ਕੋਈ 11 ਕ ਵਜੇ ਦੀ ਆ ਜੀ ਤਕਰੀਬਨ 11:00 ਵਜੇ ਇਹ ਕੋਈ ਮੋਟਰਸਾਈਕਲ ਵਗੈਰਾ ਵੀ ਹਾਂਜੀ ਮੋਟਰਸਾਈਕਲ ਆ ਰੋਡ ਤੇ ਖੜਾ ਕੀਤਾ ਹੈ ਜੀ ਰੋਡ ਤੇ ਮੋਟਰਸਾਈਕਲ ਖੜਾ ਕਰਕੇ ਇਹ ਜਾ ਕੇ ਗੱਡੀ ਦੇ ਸਾਹਮਣੇ ਆਏ ਜੀ ਤੇ ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀ ਇਹ ਮੋਟਰਸਾਈਕਲ ਆ ਸਪਲੈਂਡਰ ਜੀ ਆ ਜੀ ਕਾਲੇ ਰੰਗ ਦਾ ਚਿੱਟੇ ਦਾ ਜੀ